ਐਮਪੀ ਡਾਕਟਰ ਧਰਮਵੀਰ ਗਾਂਧੀ ਇਕੱਤੀ ਜੁਲਾਈ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੀਡੀਪੀਓ ਦਫ਼ਤਰ ਵਿੱਚ ਬੈਠੇ ਨਰੇਗਾ ਕਾਮਿਆਂ ਕੋਲ ਐਤਵਾਰ ਨੂੰ ਬੀਡੀਪੀਓ ਦਫ਼ਤਰ ਵਿਖੇ ਪਹੁੰਚੇ। ਧਰਨੇ ਵਿੱਚ ਬੈਠ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਨ੍ਹਾਂ ਦੀਆਂ ਮੰਗਾਂ ਨੂੰ ਸੁਣ ਕੇ ਹੱਲ ਕਰਵਾਏ ਜਾਣ ਦਾ ਭਰੋਸਾ ਦਿੱਤਾ।
ਦੇਖੋ, ਅਸੀਂ ਮਤਲਬ ਅ, ਸਰਦਾਰ ਗੁਰਮੀਤ ਸਿੰਘ ਥੂਹੀ ਹੋਰਾਂ ਦੀ ਅਗਵਾਈ ਵਿੱਚ ਪਿਛਲੇ ਇੱਕ ਮਹੀਨੇ ਤੋਂ ਮਨਰੇਗਾ ਵਰਕਰ ਜਿਹੜੇ ਕੋਈ ਐ ਨਹੀਂ ਕਿ ਕੋਈ ਉਹਨਾਂ ਦੀ ਮੰਗ ਗੈਰ ਵਾਜਬ ਹੈ, ਪੂਰੀ ਵਾਜਬ ਮੰਗ ਨੂੰ ਲੈ ਕੇ ਲਗਾਤਾਰ ਧਰਨੇ ਤੇ ਬੈਠੇ ਨੇ। ਸਰਕਾਰ ਦੀ ਆਪਣੀਆਂ ਨਲਾਇਕੀਆਂ ਕਰਕੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ, ਤਹਿਸੀਲ ਪ੍ਰਸ਼ਾਸਨ ਦੀਆਂ ਆਪਣੀਆਂ ਨਲਾਇਕੀਆਂ ਕਰਕੇ ਇਹਨਾਂ ਜਿਹੜੇ ਬਣਦੇ ਹੱਕ ਹੈ ਉਹ ਨਹੀਂ ਦਿੱਤੇ ਜਾ ਰਹੇ ਹੈਗੇ ਹੈ। ਇੱਕ ਤਾਂ ਪੰਜਾਬ ਸਰਕਾਰ ਦਿੱਲੀਓਂ ਜਿੰਨੇ ਪੈਸਾ ਆ ਸਕਦਾ ਹੈਗਾ, ਜਿਹੜੇ ਬਾਕੀ ਰਾਜ ਬਹੁਤ ਕਈ ਕਈ ਗੁਣਾ ਪੰਜਾਬ ਤੋਂ ਪੈਸਾ ਲੈ ਕੇ ਜਾ ਰਹੇ ਹੈ, ਪ੍ਰੋਪਰ ਪਲੈਨਿੰਗ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਆਪਣੇ ਹਲਕੇ ਦੀ ਦੇ ਦਰਜਾਬੰਦੀ ਕਰਕੇ, ਉਹਦੀ ਪੂਰੀ ਉਹਦੀ ਮੁਕੰਮਲ ਪੜਤਾਲ ਕਰਕੇ, ਕਿੰਨੇ ਬੰਦਿਆਂ ਨੂੰ ਕੰਮ ਚਾਹੀਦਾ, ਸਾਰੇ ਪ੍ਰੋਜੈਕਟ ਬਣਾ ਕੇ ਚਾਹੇ ਸੈਂਟਰ ਤੋਂ ਬਹੁਤ ਪੈਸਾ ਲੈ ਕੇ ਜਾਂਦੇ ਨੇ ਬਾਕੀ ਰਾਜ, ਪਰ ਪੰਜਾਬ ਇਸ ਕੰਮ 'ਚ ਫਾਡੀ ਹੈਗਾ। ਸਰਕਾਰ ਚਾਹੇ ਕੋਈ ਰਹੀ ਹੋਵੇ, ਪੰਜਾਬ ਨੂੰ ਜਿੰਨਾ ਪੈਸਾ ਮਨਰੇਗਾ ਰਾਹੀਂ ਮਿਲ ਸਕਦਾ ਹੈਗਾ, ਪੰਜਾਬ ਕਦੀ ਉਹਦਾ ਪੂਰਾ ਜਿਹੜਾ ਆਪਣਾ ਮਾਣ ਨਹੀਂ ਸਕਿਆ, ਉਹ ਦਿੱਲੀ ਤੋਂ ਪੈਸਾ ਲਿਆ ਲਿਆਂਦਾ ਨਹੀਂ ਜਾ ਸਕਿਆ, ਕਿਉਂਕਿ ਜਿਹੜਾ ਪੰਜਾਬ ਦਾ ਬਿਊਰੋਕ੍ਰੇਸੀ ਹੈਗੀ ਹੈ, ਜਿਹੜੀ ਪੰਜਾਬ ਦੀ ਪੋਲੀਟੀਕਲ ਕਲਾਸ ਹੈਗੀ, ਉਹਦੀ ਗੈਰ ਦਿਆਨਤਦਾਰੀ, ਉਹਦੀ ਬੇਈਮਾਨੀ ਹੈਗੀ ਹੈ ਆਪਣੇ ਪੇਂਡੂ ਮਜ਼ਦੂਰਾਂ ਵਾਸਤੇ, ਪੇਂਡੂ ਲੋਕਾਂ ਵਾਸਤੇ। ਸੋ ਜਿਹੜੇ ਇਹ ਜਿਹੜੇ ਅੱਜ ਦੀਆਂ ਮੰਗਾਂ ਹੈਗੀਆਂ ਕਿ ਇੱਕ ਤਾਂ ਜਿਹੜੀ ਦਿਹਾੜੀ ਹੈਗੀ ਹੈ ਉਹ ਜਿਹੜੀਆਂ ਤਕਰੀਬਨ ਤੀਹ ਪੈਂਤੀ ਦਿਹਾੜੀਆਂ ਲੱਗੀਆਂ ਸਨ, ਜਦ ਕਿ ਸੌ ਦਿਹਾੜੀ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈ। ਕਿੱਥੇ ਦਾ ਵੱਧਦੀ ਮਹਿੰਗਾਈ ਵਿੱਚ ਵੱਧਦੇ ਟੱਬਰਾਂ, ਜਿੱਥੇ ਪਰਿਵਾਰ ਦੇ ਜੀਅ ਵੱਧ ਰਹੇ ਹੈਗੇ ਆ, ਇਹ ਦਿਹਾੜੀਆਂ ਮਤਲਬ ਸੌ ਤੋਂ ਡੇਢ ਸੌ ਹੋਣੀ ਚਾਹੀਦੀਆਂ ਸੀਗੀਆਂ। ਤੇ ਜਿਹੜੀ ਮਜ਼ਦੂਰੀ ਹੈ, ਜਿਹੜੀ ਘੱਟੋ ਘੱਟ ਨਿਊ ਨਿਊਨਤਮ ਮਜ਼ਦੂਰੀ ਕਹਿੰਦੇ ਆ, ਜੋ ਕੋਰਟਾਂ ਵੀ ਤੈਅ ਕਰਦੀਆਂ, ਔਰ ਅਸੀਂ ਜਦੋਂ ਆਪਾਂ ਬਾਜ਼ਾਰ ਚੋਂ ਵੀ ਆਪਾਂ ਮਾਰਕੀਟ ਦੀ ਲੇਬਰ ਚੌਂਕ ਹੈਗਾ ਉੱਥੋਂ ਮਜ਼ਦੂਰ ਲੈ ਕੇ ਆਉਂਦੇ ਆ, ਤਾਂ ਮਜ਼ਦੂਰ ਅੱਜ ਕੱਲ੍ਹ ਛੇ ਸੌ ਰੁਪਏ ਦੀ ਦਿਹਾੜੀ ਤੋਂ ਘੱਟ ਕੋਈ ਨਹੀਂ ਆਉਂਦਾ ਹੈਗਾ। ਪਰ ਸਾਡੇ ਜਿਹੜੇ ਪੇਂਡੂ ਮਜ਼ਦੂਰ ਹੈਗੇ, ਜਿਹੜੇ ਉਨਾ ਹੀ ਕੰਮ ਕਰਦੇ ਜਿੰਨਾ ਮਤਲਬ ਬਾਕੀ ਹੋਰ ਕਰਦਾ ਹੈਗਾ, ਤਾਂ ਉਹਨਾਂ ਨੂੰ ਮਤਲਬ ਬਹੁਤ ਘੱਟ ਤਨਖਾਹ, ਹਰਿਆਣੇ ਤੋਂ ਵੀ ਘੱਟ ਪੰਜਾਬ 'ਚ ਮਨਰੇਗਾ ਮਜ਼ਦੂਰਾਂ ਨੂੰ ਮਿਲਦੀ ਹੈਗੀ ਹੈ, ਤਿੰਨ ਸੌ ਵੀਹ ਰੁਪਏ ਦਿਹਾੜੀ ਜਾਂ ਇਹਦੇ ਇਹਦੇ ਨੇੜੇ ਤੇੜੇ ਮਿਲਦੀ ਹੈਗੀ ਹੈ। ਸੋ ਨਾ ਤਾਂ ਪੂਰੀ ਦਿਹਾੜੀ ਮਿਲਦੀ ਹੈ, ਨਾ ਪੂਰਾ ਕੰਮ ਮਿਲਦਾ ਹੈਗਾ। ਤੇ ਦੂਜਾ ਇੱਕ ਜਿਹੜਾ ਪ੍ਰਾਵਧਾਨ ਜਿਹੜਾ ਕਿ ਮਨਰੇਗਾ ਕਾਨੂੰਨ ਵਿੱਚ ਹੈਗਾ ਕਿ ਜੇਕਰ ਦਿਹਾੜੀ ਨਹੀਂ ਦਿੱਤੀ ਜਾਂਦੀ ਜਾਂ ਤੁਹਾਡੇ ਕੋਲ ਪ੍ਰੋਜੈਕਟ ਨਹੀਂ ਬਣਦੇ ਹੈਗੇ, ਤਾਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਦਾ ਹੱਕ ਹੈਗਾ ਕਿ ਉਹ ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ ਉਹ ਜਿਹੜਾ ਸੌ ਦਿਨ ਪੂਰਾ ਕਰਨ ਵਾਸਤੇ ਬਾਕੀ ਦਿਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਉਹਦੇ ਬਾਰੇ ਜਿਹੜਾ ਲੋੜੀਂਦਾ ਕਾਨੂੰਨ ਹੈਗਾ ਹੈ, ਜਿਹੜਾ ਮਤਲਬ ਇੱਕ ਫਾਰਮੂਲੇਟ ਕਰਨਾ ਹੈਗਾ, ਉਹ ਨਾ ਜ਼ਿਲ੍ਹਾ ਪ੍ਰਸ਼ਾਸਨ ਕਰਕੇ ਦੇ ਰਿਹਾ ਤੇ ਨਾ ਉਹ ਤਹਿਸੀਲ ਪ੍ਰਸ਼ਾਸਨ ਤੇ ਨਾ ਪੰਜਾਬ ਸਰਕਾਰ, ਜਿਹੜੇ ਜਿਹੜੇ ਬਿਊਰੋਕ੍ਰੇਸੀ ਦਿੱਲੀ 'ਚ ਚ- ਚੰਡੀਗੜ੍ਹ 'ਚ ਬੈਠੀ ਹੈ, ਉਹ ਇਸ ਕੰਮ ਪਾਸੇ ਕੋਈ ਸੰਜੀਦਾ ਹੈਗੇ, ਉਹ ਗਹਿਰ ਗੰਭੀਰ ਨਹੀਂ ਹੈਗੇ ਹੈ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਫਿਰ ਜਿਹੜਾ ਪੰਜ ਏਕੜ ਤੋਂ ਘੱਟ ਜ਼ਿਮੀਂਦਾਰ ਹੈਗਾ, ਉਹਨੂੰ ਆਪਣੇ ਹੀ ਖੇਤ 'ਚ ਕੰਮ ਕਰਨ ਵਾਸਤੇ ਮਨਰੇਗਾ ਦਾ ਫਾਇਦਾ ਮਿਲ ਸਕਦਾ, ਉਹਨੂੰ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ ਹੈਗਾ, ਜਿਹੜਾ ਕਿ ਬਹੁਤ ਅ, ਜਿਹੜਾ ਹੋਰ ਜਿਹੜੀ ਮਨਰੇਗਾ ਦਾ ਪੈਸਾ ਆਪਾਂ ਚੰਡੀ ਦਿੱਲੀ ਤੋਂ ਲਿਆ ਸਕਦੇ ਹੈਗੇ ਆ। ਸੋ ਅ, ਘੱਟੋ ਘੱਟ ਜਿਹੜੀ ਦਿਹਾੜੀ ਹੈ ਉਹ ਉਹ ਸੌ ਦਿੱਤੀ ਸੌ ਦਿਨ ਦੀ ਕੀਤੀ ਜਾਵੇ, ਪੂਰੇ ਪ੍ਰੋਜੈਕਟ ਠੀਕ ਬਣਾਏ ਜਾਣ, ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਠੀਕ ਹੋਵੇ ਅਤੇ ਉਹਨਾਂ ਨੂੰ ਦੇ- ਜਿਹੜੀ ਦਿਹਾੜੀ ਪੂਰੀ ਦਿੱਤੀ ਜਾਵੇ, ਅਤੇ ਜਿਹੜੀਆਂ ਖਤਰਨਾਕ ਕੰਮ ਨੇ ਜਾਂ ਖਤਰਨਾਕ ਥਾਵਾਂ 'ਤੇ ਕੰਮ ਕਰਨ ਵੇਲੇ ਉਹਨਾਂ ਨੂੰ ਜੋ ਸੇਫਟੀ ਵਾਸਤੇ, ਉਹਨਾਂ ਦੀ ਸੁਰੱਖਿਆ ਵਾਸਤੇ ਜੋ ਇੰਤਜ਼ਾਮਾਤ ਮੈਂਸ਼ਨ ਕੀਤੇ ਹੋਏ ਆ ਲੇਬਰ ਇਸ ਮਨਰੇਗਾ ਕਾਨੂੰਨ ਤਹਿਤ, ਜਿਵੇਂ ਦਸਤਾਨੇ ਹੋਏ, ਵੱਡੇ ਪਲਾਸਟਿਕ ਦੇ ਬੂਟ ਹੈਗੇ ਆ, ਜੇ ਜੇ ਉਹਨਾਂ ਨੂੰ ਕਿਤੇ ਹੋਰ ਅਜਿਹੇ ਖਤਰਨਾਕ ਥਾਵਾਂ 'ਤੇ ਜਿੱਥੇ ਕ- ਕੋਈ ਸੱਪ ਸੱਪ ਡਸਣ ਦਾ ਡਰ ਹੈਗਾ, ਕੱਚ ਚੁੱਭਣ ਦਾ ਡਰ ਹੈ ਜਾਂ ਹੋਰ ਕੀੜੇ ਕੰਡੇ ਦਾ ਡਰ ਹੈਗਾ, ਤਾਂ ਉਹਨਾਂ ਨੂੰ ਉਹ ਵੀ ਮੁਹੱਈਆ ਨਹੀਂ ਕੀਤਾ ਜਾਂਦਾ। ਮੈਂ ਤਿੰਨ ਚਾਰ ਮ- ਮਜ਼ਦੂਰਾਂ ਦੇ ਬ- ਗੰਦੇ ਪਾਣੀ 'ਚ ਕੰਮ ਕਰਨ ਕਰਕੇ ਪੈਰਾਂ ਦੇ ਜਿਹੜੀ ਹਾਲਤ ਹੈਗੀ ਉਹ ਬੜੀ ਮਾੜੀ ਹੋਈ ਪਈ ਹੈ। ਸਾਰੇ ਪੈਰਾਂ 'ਚ ਜ਼ਖਮ ਹੋਏ ਪਏ ਹੈਗੇ ਆ, ਸਾਰੇ ਪੈਰਾਂ ਦੇ ਫੋ- ਫੋੜੇ ਫਿੰਸੀਆਂ ਨਿਕਲੇ ਹੋਏ ਹੈਗੇ ਆ। ਮੈਂ ਚਾਰ ਮਜ਼ਦੂਰਾਂ ਦੀ ਅੱਜ ਅੱਜ ਉਹਨਾਂ ਨੂੰ ਦੇਖਣ ਦਾ ਮੈਨੂੰ ਸ- ਮੌਕਾ ਮਿਲਿਆ ਹੈਗਾ ਅਤੇ ਉਹਨਾਂ ਨੂੰ ਦਵਾਈ ਲਿਖਣ ਦਾ ਵੀ ਮੌਕਾ ਮਿਲਿਆ ਹੈਗਾ, ਅਤੇ ਉਹਨਾਂ ਨੂੰ ਮੈਂ ਕੱਲ੍ਹ ਨੂੰ ਪਟਿਆਲੇ ਬੁਲਾਇਆ ਤਾਂ ਕਿ ਉਹਨਾਂ ਦਾ ਇਲਾਜ ਬਕਾਇਦਾ ਕੀਤਾ ਜਾ ਸਕੇ, ਉਹਨਾਂ ਨੂੰ ਇਸ ਬਿਮਾਰੀ 'ਚੋਂ ਕੱਢਿਆ ਜਾਵੇ। ਸੋ ਇਹ ਸਾਰੇ ਗੱਲਾਂ ਵਾਸਤੇ ਗੁਰਮੀਤ ਥੂਹੀ ਉਹਨਾਂ ਦੀ ਅਗਵਾਈ ਵਿੱਚ ਬਹੁਤ ਬਹਾਦਰ ਮਨਰੇਗਾ ਵਰਕਰਾਂ ਨੇ ਆਪਣੇ ਵਾਸਤੇ ਨਹੀਂ, ਆਸ ਆਪ ਸਾਰੇ ਗਰੀਬਾਂ ਵਾਸਤੇ, ਪੇਂਡੂ ਗਰੀਬਾਂ ਵਾਸਤੇ ਜਿਹੜਾ ਉਹਨਾਂ ਦਾ ਬਣਦੇ ਹੱਕ ਹੈਗੇ ਉਹਨਾਂ ਬਾਰੇ ਚੇਤਨ ਕਰਨ ਦਾ ਕੰਮ ਅਤੇ ਉਹ ਪ੍ਰਾਪਤ ਕਰਨ ਦਾ ਜਿਹੜਾ ਜਿਹੜਾ ਬੀੜਾ ਚੁੱਕਿਆ ਹੈਗਾ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ, ਆਪਣਾ ਨਾਲ ਯੋਗਦਾਨ ਪਾਉਣ ਵਾਸਤੇ ਅਤੇ ਉਹਨਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਤਾਈਂ ਅਤੇ ਕੇਂਦਰ ਸਰਕਾਰ ਤਾਈਂ ਲੈ ਲਿਜਾਣ ਵਾਸਤੇ ਅੱਜ ਇੱਥੇ ਆਇਆ ਹੈਗਾ ਔਰ ਉਹਨਾਂ ਆਪਣੀ ਇਕਮੁੱਠਤਾ ਪ੍ਰਗਟ ਕਰਦਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।